ਮੈਂ ਆਪਣਾ ਨੰਬਰ ਸ਼ੇਅਰ ਕਰ ਰਿਹਾ ਜੀ, 9988000043। ਕਿਤੇ ਵੀ ਫੀਡ ਦੀ ਲੋੜ ਹੋਏ, ਅਸੀਂ ਫ੍ਰੀ ਆਫ ਕਾਸਟ ਉੱਥੇ ਪਹੁੰਚਾਵਾਂਗੇ ਜੀ। ਅਸੀਂ ਇੱਥੇ ਗਲੋਬਲ ਸਿੱਖ ਨਾਲ ਵੀ ਐਸੋਸੀਏਟ ਹਾਂ, ਸਾਡੇ ਨਾਲ ਹੋਰ ਬੰਦੇ ਵੀ ਐਸੋਸੀਏਟ ਹੈ ਜਿਹੜੀ ਸੇਵਾ ਕਰ ਰਹੇ ਨੇ। ਇਹ ਸਾਡਾ ਹੁਣ ਟਰੱਕ ਪਹੁੰਚਿਆ ਜੀ, ਇਹ ਬੀ ਪਰਾਗ ਭਾਜੀ ਨੇ ਭੇਜਿਆ ਜੀ। ਤੇ ਸਾਡੀ ਫੀਡ ਉਹਨਾਂ ਨੇ ਦੇਖ ਕੇ ਫਿਰ ਅਸੀਂ ਇੱਥੇ ਪਹੁੰਚਾਈ ਹੈ। ਪਿਛਲੇ ਕੁਝ 15-20 ਦਿਨਾਂ ਤੋਂ ਲਗਾਤਾਰ ਅਸੀਂ ਸਾਡੀਆਂ ਫੈਕਟਰੀ ਦੇ ਟਰੱਕ ਸਾਰੇ ਇੱਥੇ ਆ ਰਹੇ ਨੇ। ਹੋਰ ਵੀ ਕਿਤੇ ਪੰਜਾਬ 'ਚ ਕਿਤੇ ਵੀ ਲੋੜ ਹੋਏ, ਅਸੀਂ ਅੱਗੇ ਆ ਕੇ ਕੰਮ ਕਰਾਂਗੇ।
ਫੀਡ ਇਕੱਲੀ ਮੱਝਾਂ ਦੀ ਫੀਡ ਹੈ?
ਮੱਝਾਂ, ਗਾਵਾਂ, ਬਛੜੇ, ਹਰ ਤਰ੍ਹਾਂ ਦੀ ਫੀਡ ਹੈ ਜੀ, ਉਹਦੀਆਂ ਦਵਾਈਆਂ ਹੈਗੀਆਂ ਨੇ ਜੀ, ਸਭ ਕੁਝ ਪ੍ਰੋਵਾਈਡ ਕਰ ਰਹੇ ਹਾਂ ਜੀ।
ਤੇ ਹੁਣ ਤੱਕ ਕਿੰਨੇ ਕੁ ਟਰੱਕ ਭੇਜ ਚੁੱਕੇ ਹੋ ਤੁਸੀਂ? ਕਿੰਨੀ ਕੁ ਫੀਡ ਲੱਗਦਾ ਵੀ ਕਿੰਨੇ ਗੱਟੇ ਵੰਡਤੇ ਹੋਣੇ?
ਹੁਣ ਤੱਕ ਅਸੀਂ ਅਪਰੋਕਸੀਮੇਟਲੀ 2000 ਕੱਟਿਆਂ ਦੇ ਕਰੀਬ ਭੇਜ ਚੁੱਕੇ ਹਾਂ ਜੀ। ਵਿੱਚੋਂ 1000 ਕੱਟਾ ਅਸੀਂ ਆਪਣੇ ਅਜੂਨੀ ਬਾਇਓਟੈਕ ਨੇ ਦਿੱਤਾ, 1000 ਕੱਟੇ ਲੋਕਾਂ ਨੇ ਸੇਵਾ ਕੀਤੀ ਹੈ ਜੀ, ਉਹਨਾਂ ਦੇ ਅਸੀਂ ਪਹੁੰਚਾਏ ਨੇ ਜੀ।
ਤੁਸੀਂ ਬੀ ਪਰਾਕ ਦਾ ਜ਼ਿਕਰ ਕੀਤਾ ਕਿਉਂਕਿ ਤੁਹਾਡੇ ਟਰੱਕ ਤੇ ਵੀ ਲਿਖਿਆ ਹੋਇਆ ਹੈ ਹਨਾ, ਸਪੋਰਟਡ ਬਾਈ ਬੀ ਪਰਾਕ। ਉਹਨਾਂ ਦੇ ਨਾਲ ਕਿਵੇਂ ਸੰਪਰਕ ਚ ਆਏ? ਉਹਨਾਂ ਨੇ ਕਿਵੇਂ ਕੋਆਰਡੀਨੇਟ ਕੀਤਾ?
ਉਹਨਾਂ ਦੀ ਟੀਮ ਆਈ ਸੀਗੀ ਜੀ ਸਾਡੇ ਕੋਲ, ਉਹਨਾਂ ਨੇ ਸਾਨੂੰ ਅਪਰੋਚ ਕੀਤਾ ਵੀ ਅਸੀਂ ਫੀਡ ਕੁਝ ਕਰਨਾ ਚਾਹੁੰਦੇ ਹਾਂ ਗਾਵਾਂ ਵਾਸਤੇ ਤੇ ਅਸੀਂ ਫੀਡ ਭੇਜਣਾ ਚਾਹੁੰਦੇ ਹਾਂ। ਤੇ ਉਹਨਾਂ ਨੇ ਗਲੋਬਲ ਸਿੱਖ ਨਾਲ ਮਿਲ ਕੇ ਤੇ ਸਾਨੂੰ ਕਿਹਾ ਤੇ ਅਸੀਂ ਵੀ ਕਿਹਾ, ਅਸੀਂ ਵੀ ਆਲਰੇਡੀ ਇੱਥੇ ਭੇਜ ਰਹੇ ਹਾਂ। ਤੇ ਅਸੀਂ ਉਹਨਾਂ ਨੇ ਫਿਰ ਉਹ ਆਏ ਜਾਨੀ ਜਿਹੜੇ ਹੈਗੇ ਨੇ, ਇਹਨਾਂ ਦੇ ਦੋਸਤ ਹੀ ਨੇ ਜਾਨੀ, ਜਿਹੜੇ ਗਾਣੇ ਲਿਖਦੇ ਨੇ ਜੀ, ਉਹਨਾਂ ਦੇ ਵੀ ਗੱਡੀ ਚੱਲੀ ਹੋਈ ਹੈ, ਉਹ ਵੀ ਪਹੁੰਚ ਜਾਏਗੀ ਸ਼ਾਮ ਤੱਕ ਜਾਂ ਸਵੇਰੇ ਇੱਥੇ ਹੀ।
ਤੁਸੀਂ ਸਿਰਫ ਇੱਕ ਵਾਰ ਫੀਡ ਤੇ ਹੀ ਤੁਹਾਡਾ ਕੰਸੰਟਰੇਟ ਹੈ ਜਾਂ ਹੋਰ ਵੀ ਕੁਝ?